ਹਫਤਾ ਹੋ ਗਿਆ ਜਾ ਕੇ ਨਾ।
ਕੀ ਨਹਾਉਣ ਆਏ ਆ, ਰੈਸਟ ਕਰਨ ਆਏ ਆ। ਹਾਂ ਹਾਂ, ਨਹੀਂ ਸਹੀ ਗੱਲ ਉਹ
ਸਾਡਾ ਕੰਮ ਰਿਹਾ।
ਇਹ ਕੀ ਆ?
นี่น้อยก็เจ้าจะเผาเข้าแค่เอ๊ะ
ਅ ਸੀ ਕੋਣ ਲੇਕ ਨੋਏ แบบใด
บ่ว่าเด็กน้อยเพิ่นบ่ให้ไปอาบน้ำมัน
ບໍ່ແມ່ນເດັກນ້ອຍເຮົາທາງຫຼັງລົດກັບເຮົາເດັກນ້ອຍຫຼາຍ ແບບໃດ
ຢູ່ຢູ່ ທາງຫຼັງຫັ້ນມີຢູ່ເດັກນ້ອຍມີຢູ່ສິບປີກັບສິບສາມປີ ເອົາແລ້ວ ແມ່ນບໍ່ ຄົນລະເທົ່າໃດ ເດັກ ເດັກນ້ອຍຫັ້ນໃດ
ໂອ້ໄດ້ເອົາแล้วได้ซ้ำนั่นแล้วเก็บ แล้วเออ เก็บแล้วได้ คนละ สามพัน เด็กน้อยก็คือกันนะนะ
คือกัน ยืนทางหลังกันแน่
ແມ່ນບໍ່ ຕື່ມສອງສອງສາວພັນ
เอ่อ
จักคน สิบ คนเหรอ
ສອງແສນຊາວ ສິບ ເອັດຄົນ ສິບເອັດຄົນ
สิบเอ็ด เอ็ดคน
สิบเอ็ดคน ໄລ່ ເດີໄລ່ເດີບອກແລ້ວ ເອົາແລ້ວ
ບອກແລ້ວ ບອກແລ້ວເນ່ຍວ່າເອົາແລ້ວຫັ້ນນະ
เออเออเอาเป้เป้เอาแล้วก็เดี๋ยวเจ็ดแปด
ອ້າວບໍ່ມີສອງພັນ
ਵੀਹ ਹਜ਼ਾਰ ਇੱਕ ਜਣੇ ਦੀ ਟਿਕਟ ਆ।
ມີວ່າສອງພັນ ເອົາໃຫ້ เราไป
ਕੀਪ ਵੀਹ ਹਜ਼ਾਰ ਕੀਪ। ਆਪਣੀਆਂ ਟਿਕਟਾਂ ਨੇ ਲਗਭਗ
ਇੱਕ ਡਾਲਰ ਦੀ ਇੱਕ ਟਿਕਟ ਆ।
ਉਹ ਇੱਕ ਡਾਲਰ ਦੀ ਲਗਭਗ ਅੱਸੀ, ਉਹ ਹੀ ਅੱਸੀ ਪਚਾਸੀ।
ਹਾਂ, ਮੀ ਰਵਾ ਉਹ ਮਨੀ ਦੇ ਮਨ ਚਾਹੇ ਆਪਾਂ ਥੰਗ ਲੰਗ ਲੋਤ ਲਾਏ ਕਰ ਲਿਆ।
ਅੱਠ ਜਾਣੇ, ਅੱਠ ਚਾਰ ਆਪਾਂ ਵਾਂ, ਅੱਠ ਜਾਣੇ ਉੱਧਰ ਬੈਠੇ ਯਾਰ।
เอ็ด
ਨਾ ਨਾ, ਹਾਂਜੀ ਹਾਂਜੀ।
ਪੰਜਾਬੀ ਨਾ ਭੁੱਲ ਜੇ ਕਿਤੇ।
ਦੋਨੋਂ ਹੀ ਹੈ। ਯੈਸ।
ਲਓ ਜੀ, ਪਹੁੰਚ ਗਏ ਹੁਣ ਆਪਾਂ।
ਨੋ।
ਲੈ ਵੀ Blue lagoon ਆ ਗਏ ਆ। ਲੋਕੀ ਇੰਨਾ ਕੀ ਨੀਲਾ ਹੁੰਦਾ, ਹੋਰ ਇਦੋਂ ਜ਼ਿਆਦਾ ਬੁੱਧੂ ਥੋੜੀ ਨੀਲਾ ਹੋਣਾ। ਨਹੀਂ ਨਹੀਂ, ਨੀਲਾ ਮਤਲਬ ਕਿ ਉਦਾਂ ਨੀਲਾ ਨਹੀਂ, Blue lagoon ਵੈਸੇ ਕਹਿ ਦਿੰਦੇ ਆ। ਲੈ ਬਈ ਨਹਾਉਂਦੀ ਜਨਤਾ। ਆ ਗਏ ਤੁਸੀਂ? ਸਵਾਈਡੀ। ਲੈ ਵੀ ਮੁੰਗਸਾ ਤੇ ਰੈਡੀ ਆ। ਲੈ ਹੋਰ ਕੀ, ਨਹਾਉਣ ਆਏ ਆ, ਰੈਸਟ ਕਰਨ ਆਏ ਆ, ਗਰਮੀ ਦਾ ਉਤਾਰਨਾ ਹੈ ਗਰਮੀ ਨੂੰ। ਇੱਥੇ ਆਣ ਕੇ ਗਰਮੀ ਨੂੰ ਐ ਨਿਚੋੜ ਦਿੰਦੇ।
ਚਲ ਬੋਲਣ ਨਾ ਹਾਂ।
ਲੋ ਜੀ,
ਇੱਕ ਚੱਕ ਲੁਮ ਨਮ ਗੁੱਡੂ ਲੁਮ ਨਮ ਖਾਏ ਲੁਮ ਨਮ
ਪਹੁੰਚ ਗਏ ਆਪਾਂ ਐਂਜਲ ਕੇਵ। ਇੱਥੇ ਹੁਣ ਆਪਾਂ Zipline ਝੂਟਣੀ ਆ।
ਅੱਛਾ ਜੀ, ਸੱਜੇ ਹੱਥ ਹੋਣਾ ਨਾ ਆਪਣਾ, ਸੱਜਾ ਹੱਥ ਆ। ਉਹ ਇੰਡੀਆ ਦੇ ਭੁਲੇਖੇ ਖੱਬੇ ਹੱਥ ਹੋਣਾ। ਹੁਣ ਆਪਾਂ ਜਾ ਰਹੇ ਹਾਂ ਜੀ ਐਂਜਲ ਕੇਵ ਤੇ Zipline ਝੂਟਣੀ ਆ। ਲੈ ਵੀ Zipline ਹੁਣ ਝੂਟਣੀ ਆਪਾਂ। ਹਾਂਜੀ, ਹੁਣ ਉੱਪਰ ਜਾਣਾ ਵਾ, ਐਂਟਰੀ ਇੱਥੋਂ ਆ। ਚਲੋ ਚਲੋ, Zipline, Zipline,
ਨਹੀਂ ਨਹੀਂ, ਘੁਮਾ ਫਿਰਾ ਦੋ, ਮੁੜ ਕੇ ਗੋਡੇ ਉਹ ਵੀ ਰਹਿ ਜਾਣੇ ਆ। ਆ ਜਿਹੜੇ ਹੁਣ ਸਾਡੀ ਮਾਤਾ ਵਾਂਗੂ ਹੁਣ ਤਰਸਦੀ ਚਲ ਗਈ ਆ, ਹੁਣ ਕਹਿੰਦੀ ਪੈਸੇ, ਹੁਣ ਮੈਂ ਘੁੰਮ ਫਿਰ ਸਕਦੀ ਤੇ ਹੁਣ ਮੈਂ ਇਦਾਂ ਹੋ ਗਈ। ਬਥੇਰਾ ਘੁਮਾਇਆ ਫਿਰਿਆ ਉਹਨੂੰ ਮਾਤਾ ਨੂੰ, ਮੁੜ ਕੇ ਗੋਡੇ ਖਾਣੇ ਆ ਬਹਿ ਗਿਆ ਤੇ ਉਹ ਚੰਗਾ ਪਹਿਲਾਂ ਪਹਿਲਾਂ ਘੁਮਾ ਫਿਰਾ ਦੋ ਵਿਚਾਰੇ ਹੈਗੇ ਆ।
zip line.
Because we have this, uh, we can come if you want your but don't run.
ਇਹ ਬਹੁਤ ਬੰਦੇ ਫਿਰਦੇ ਨੇ ਲਾਈ ਜਾਂਦੇ ਇੱਥੇ ਤਾਂ।
ਨਾ ਉਦਾਂ ਵੀ ਚੜਨ ਦੀ ਹਿੰਮਤ ਹੈ ਨਾ।
ਓਏ ਪ੍ਰੋਟੈਕਸ਼ਨ ਪੂਰੀ ਕਰ ਰਹੇ, ਐਨਕਾਂ ਲਈ ਆ ਬੰਨਤਾ।
ਆਹ ਡੈਫੀਆਂ ਦਾ ਡਾਲਰ ਸਾਹ ਦਸ ਵੀਹ ਡਾਲਰ ਦੀਆਂ ਗੱਡੀਆਂ ਜਾਂਦੀਆਂ ਐਨਕਾਂ।
ਚੱਪਲਾਂ ਬੰਨਣ ਲਈ ਲਿਫਾਫਾ ਬੰਨਤਾ ਅਗਲੇ ਨੇ।
ਯਾਂਗ ਪਏ ਹੁਣเป็นซี
ਅਰੇ ਬਾਬਾ, ਕਿੰਨਾ ਗੁੱਚਾ ਲੈ ਕੇ ਜਾਣਾ ਹੁਣ ਇਹਨੇ।
อยู่นี่มีแต่น้อยเดียวเข้าใจปะ
หาก็ขึ้นภูมา
ਹਾਏ। ਲੈ ਵੇ, Zipline ਦੀ ਵਾਰੀ ਆ ਗਈ। ਉਹ ਤੇਰਾ ਭਲਾ ਹੋ ਜੇ, ਉਹ ਬੜਾ ਹੋਰ। ਲੈ ਵੀ ਅੱਗੇ ਬੰਦਾ ਝੂਟਿਆ ਹੋਇਆ ਆਪਣਾ ਤਾਂ। ਮੁੰਸਾ, ਗੋ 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 ਗੋ।
ਉਹ ਤੇਰਾ ਵਾਹਿਗੁਰੂ। ਆ ਲੈ ਬਈ, ਚੱਕ ਦੋ ਬਈ।
ໂອ້ຍ ເຊີຖົງມືເປັນບາຕອນນີ້ເດີເບກ ດຶງຮັບດຶງຮັບ ໄອ້ຄັບ ສີ່ເລີຍ ແຫ້ງເອົາ ສາມຮ້ອຍຊາວມັນກໍໄປ ເອົາເລີຍ
ਚੱਲ ਬਈ।
ເຈົ້າບໍ່ຢ້ານບໍ່
จับได้ไหมเนาะ
ແຫ້ງ ໂອ້
ਉਹ I think ਪਹਿਲਾਂ ਤੈਨੂੰ ਜਾਣਾ ਚਾਹੀਦਾ ਸੀ ਗੁੱਡੇ।
ອ່ະເຈົ້າ ນາຍ ຕົວ ເຈົ້ານາຍບອກເຂົ້າມາ
ਹੁਣ ਉਹ ਪਹਿਲਾਂ ਹੀ ਚੱਲ ਗਿਆ ਪਤੰਦਰ ਦਾ, ਮੈਂ ਕੀ ਕਰਾਂ?
ਨਹੀਂ, ਐ ਇਹਨੂੰ ਭੇਜਣਾ, ਹੁਣ ਤੇ ਜਾਣਾ ਸੀ ਪਹਿਲਾਂ, ਹੁਣ ਤੇ ਜਾ ਕੇ ਉਧਰ ਨੂੰ ਰਿਸੀਵ ਕਰਨਾ ਨਾ, ਉਹ ਤਾਂ ਰਿਸੀਵਰ ਆ।
ਏ let's go.
ਮੈਨੂੰ ਜਾਣ ਦੇ, ਮੈਂ ਵੀ ਬਣਾ ਦੂੰਗਾ।
ਨਹੀਂ ਮੈਂ Okay
ໂອ ເຄ ນັ່ງລົງ
Be careful, put properly, don't trust it too much.
Okay.
Sure.
ਉਹ ਤੇਰਾ ਭਲਾ ਹੋ ਜੀ।
Have this one. One, two.
ਓ ਬਾਬਾ, ਤੇਰਾ ਹੀ ਆ। ਲੋ ਬਈ, ਹੁਣ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਕੇਵ। ਇਹ ਹੈਗੀ ਐਂਜਲ ਕੇਵ। ਹਾਂ ਹਾਂ, ਨਹੀਂ ਸਹੀ ਗੱਲ, ਉਹ ਤੁਰਨਾ ਪਿਆ ਸੀ। ਹਾਂ, ਇਹ ਹੈਗੀ ਐਂਜਲ ਕੇਵ, ਪਹਿਲੀ ਕੇਵ ਵਾਂਗ ਗਈ, ਸੇਮ ਸੇਮ ਉਦਾਂ ਹੀ ਸੀਗੀ। ਨਹੀਂ ਦੇਖ ਲੈ ਕਿੰਨੀ ਠੰਡੀ ਆ, ਸਾਰੇ ਪਾਣੀ ਦੇ ਨਾਲ ਹੋਇਆ ਹੋਇਆ, ਦੇਖ ਲੈ ਅੰਦਰੋਂ ਬਣੀ ਹੋਈ ਆ।
ਪੱਥਰ ਨੂੰ ਹੱਥ ਲਾ ਕੇ ਦੇਖੀ, ਠੰਡੇ ਆ ਨਾ। ਦੱਸ ਹੋਰ ਇੰਨਾ ਹੀ ਕੰਮ ਸੀ, ਗਿਣਤੀ ਦੇ ਦੋ ਚਾਰ ਮਿੰਟ। ਹੌਲੀ ਹੌਲੀ ਆਈ। ਲੋ ਜੀ, ਆਪਾਂ ਆਏ ਆਈਸਕ੍ਰੀਮ ਖਾਣ, ਸਪੈਸ਼ਲ ਆਈਸਕ੍ਰੀਮ ਖਾਣ, ਸਪੈਸ਼ਲ ਆਈਸਕ੍ਰੀਮ।
ਲੈ ਲੈ ਆ, ਸੁਪਨਾ ਲੈ ਕੇ ਜਾਈ ਹੁਣ ਅਗਲੀ ਵਾਰ ਦਾ ਤੇਰਾ।
ਆ ਅਗਲੀ ਵਾਰ ਨੂੰ ਆਹ ਝੂਟਣਾ ਆਪਾਂ, ਇਹ ਰਹਿ ਗਿਆ ਪਤੰਦਰ ਦਾ।
ਕਰਵਾਉਣਾ ਸਾਡਾ ਕੰਮ ਰਿਹਾ,
ਨਹੀਂ, ਝੂਟਣਾ ਜ਼ਰੂਰ ਆ। ਇਹ ਇਸ ਟਾਈਮ ਦੇ ਲਾ ਦੋ ਚਾਰ ਉੱਡਦੇ ਪਏ ਹੀ ਉਹ ਇਕੱਠੇ ਹੀ।
ਆਉਣਾ ਪੈਣਾ ਬਸ।
ਵਾਹ ਬਈ ਵਾਹ, ਹੈਂ, ਸਪੈਸ਼ਲ ਆਈਸਕ੍ਰੀਮ ਆ ਬਈ ਇੱਥੇ, ਘਰੇ ਬਣਾਉਂਦੇ ਅਗਲੇ। ਲੈ ਵੀ ਲਿਆਓ ਵੀ, ਕਿਹੜੀ ਆਈਸਕ੍ਰੀਮ ਆ?
บ่มีตำ ตำไป เที่ยว แล้ว ตำไปเที่ยวแล้ว
ਆਹ ਵਾਲੀ ਸਪੈਸ਼ਲ ਆਈਸਕ੍ਰੀਮ ਆ ਇਹਨਾਂ ਦੀ। ਓਕੇ,
ธรรมดาเรามื้อนี้บ่ได้เปิด
ਇਹ ਕਾਹਦੀ ਆ?
คนตำไปเที่ยวแล้ว
ਨਾਰੀਅਲ
ਨਾਰੀਅਲ ਦੀ। ਓਕੇ,
ਸਪੈਸ਼ਲ ਆ ਇਹ।
ਵਾਹ,
ਇਹ ਵਾਲਾ ਸਵਾਦ ਇੱਥੇ ਮਿਲਦਾ ਵਾ, ਵਿੰਚਨ ਚ ਨਹੀਂ ਮਿਲਦਾ ਇਦਾਂ ਦਾ।
ਸਹੀ ਆ। ਲੈ ਬਈ, ਹਾਂ, ਉਹਨਾਂ ਦੀਆਂ ਤਾਂ ਆ ਗਈਆਂ ਹਿੱਸੇਦਾਰੀ ਦੀਆਂ ਆਈਸਕ੍ਰੀਮਾਂ। ਲੋ ਜੀ, ਵਿੰਗ ਵਿਆਂਗ ਆਪਾਂ ਘੁੰਮ ਲਿਆ ਏ, ਹੁਣ ਆਪਾਂ ਚੱਲੇ ਆ ਵੈਂਚੀਅਨ ਵਾਪਸ। ਬੰਬੂ ਘਾਟ ਆਪਣਾ ਰੈਡੀ ਆ। ਨੀਂਦ ਆ ਰਹੀ ਆ। ਦੇਖ ਲਓ, ਇੱਥੇ ਐਨ ਸ਼ੀਸ਼ੇ ਕਾਲੇ ਆ ਸੁੱਖ ਨਾਲ ਤੇ ਆਪਣੇ ਚਲਾਨ ਇਦੋਂ ਵੀ ਬਲੈਕ ਕਰ ਸਕਦੇ ਆ ਉਹ ਕਹਿੰਦੇ, ਪਰ ਫਿਰ ਇੱਦਾਂ ਬੈਕ ਕਰਨੀ ਗੱਡੀ ਮੁਸ਼ਕਲ ਹੋ ਜਾਂਦੀ ਆ। ਫੋਰਚੂਨਰ ਇੱਥੇ ਲੱਗ ਇੱਥੇ ਮਹਿੰਗੀ ਬਹੁਤ ਹੈ। ਜੇ ਆਪਣੇ ਪੰਜਾਹ ਲੱਖ ਦੀ, ਇੱਥੇ ਸੱਠ ਪੈਂਹਠ ਲੱਖ ਰੁਪਏ ਦੀ, ਜਾਣੀ ਦਸ ਪੰਦਰਾਂ ਲੱਖ ਰੁਪਏ ਮਹਿੰਗੀ ਆ ਇੰਡੀਆ ਦੇ ਹਿਸਾਬ ਨਾਲ। ਚਲੋ, ਮਿਲਦੇ ਕੱਲ੍ਹ। ਸ਼ੂ।